ਹੁਣ ਯਾਰ ਆਪਾਂ ਫ੍ਰੀ ਹੋ ਗਏ ਸੀਗੇ ਤੇ ਕੁਝ ਖਾਣ ਪੀਣ ਨੂੰ ਮਨ ਕਰ ਰਿਹਾ ਸੀਗਾ, ਤੇ ਆਪਾਂ ਚਾਹ ਚਾਹ ਚੂਰੀ ਵਾਲੇ ਸ਼੍ਰੀ ਮੁਕਤਸਰ ਸਾਹਿਬ ਪਹੁੰਚੇ ਆ। ਇੱਥੇ ਪਹਿਲਾਂ ਆਮ ਹੀ ਦੁਕਾਨਾਂ ਹੀ ਹੁੰਦੀਆਂ ਸੀਗੀਆਂ, ਹੁਣ ਇਹਨਾਂ ਦੀ ਸ਼ੇਪ ਵੀ ਵਧੀਆ ਮਾਡਰਨ ਹੋ ਗਿਆ ਸਿਸਟਮ, ਜਿਵੇਂ ਆਊਟਲੈਟ ਨਹੀਂ ਹੁੰਦਾ ਇਦਾਂ ਹੋ ਗਿਆ। ਬ੍ਰਾਂਡਸ ਵਗੈਰਾ ਸਾਰੇ ਆ ਗਏ। ਬਹੁਤ ਸੋਹਣਾ ਲਿਖਿਆ ਆਈ ਲਵ ਸ਼੍ਰੀ ਮੁਕਤਸਰ ਸਾਹਿਬ। ਚਲੋ ਆਪਾਂ ਨੂੰ ਇੱਧਰ ਟਰਨ ਕਰਨਾ ਪਵੇਗਾ। ਹਾਂਜੀ, ਕੀ ਹਾਲ ਚਾਲ ਆ? I hope ਸਾਰੇ ਵਧੀਆ ਹੋਵੋਗੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਜਾ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ। ਕੁਛ ਨਾ ਜ਼ਰੂਰੀ ਕੰਮ ਸੀ ਉੱਥੇ, ਕਾਰ ਦੇ ਡਾਕੂਮੈਂਟ ਵਗੈਰਾ ਬਣਾਉਣੇ ਸੀਗੇ ਤੇ ਜਾ ਰਹੇ ਹਾਂ ਮੁਕਤਸਰ ਸਾਹਿਬ। ਹਾਂਜੀ, ਪਹਿਲਾਂ ਆਪਾਂ ਗੱਡੀ ਦਾ ਪਲਾਨ ਬਣਾਇਆ ਸੀਗਾ ਕਿ ਗੱਡੀ ਲੈ ਚੱਲੀਏ ਵੀ ਉੱਥੇ ਜ਼ਰੂਰਤ ਨਾ ਪਵੇ, ਪਰ ਅੱਜ ਮੌਸਮ ਥੋੜਾ ਫੇਵਰ 'ਚ ਸੀਗਾ ਤੇ ਬਾਕੀ ਮੈਂ ਬਾਈ ਨੂੰ ਫੋਨ ਕਰਕੇ ਪੁੱਛ ਰਿਹਾ ਸੀ, ਉਹ ਕਹਿੰਦਾ ਇਕੱਲੇ ਡਾਕੂਮੈਂਟ ਵਗੈਰਾ ਵੀ ਲੈ ਆਈ ਤੇ ਗੱਡੀ ਦੇ ਸਾਰੇ ਡਾਕੂਮੈਂਟ ਹੋਣੇ ਚਾਹੀਦੇ ਆ, ਤੇ ਕਹਿੰਦਾ ਗੱਡੀ ਦੀ ਲੋੜ ਨਹੀਂ ਜੀ। ਤੇ ਫਿਰ ਆਪਾਂ ਮੋਟਰਸਾਈਕਲ ਲੈ ਗਏ ਸੀਗੇ ਤੇ ਮੌਸਮ ਵੀ ਬਹੁਤ ਵਧੀਆ ਅੱਜ, ਕੋਈ ਜ਼ਿਆਦਾ ਗਰਮੀ ਵੀ ਨਹੀਂ। ਤੇ ਜਾ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੇ ਪਿੱਛੇ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਵਿਊ ਆ, ਹਰੀਆਂ ਭਰੀਆਂ ਫਸਲਾਂ ਨਜ਼ਰ ਆ ਰਹੀਆਂ। ਆਪਾਂ ਮੇਨ ਰੋਡ ਤੇ ਚੜ੍ਹ ਗਏ, ਜਿਹੜੀ ਕਿ ਬਠਿੰਡਾ ਮੁਕਤਸਰ ਮੇਨ ਹਾਈਵੇ ਆ। ਤੇ ਆਹ ਪਿੰਡ ਆ ਦੋਦਾ, ਇਹ ਵੀ ਸ਼ਹਿਰ ਹੀ ਬਣਿਆ ਪਿਆ ਹੁਣ ਤਾਂ। ਕਬੱਡੀ ਖਿਡਾਰੀ ਰੁਪਿੰਦਰ ਦੋਦਾ, ਸੰਜੀਵ ਦੋਦਾ, ਘੋੜਾ ਦੋਦਾ ਦਾ ਪਿੰਡ ਆ, ਫੇਮਸ ਪਿੰਡ ਆ। ਆ ਮੇਨ ਹਾਈਵੇ ਤੇ ਆ ਦੋ ਨਹਿਰਾਂ ਜੋ ਕਿ ਹਰੀਕੇ ਪੱਤਣ ਤੋਂ ਨਿਕਲਦੀਆਂ, ਇੱਕ ਤਾਂ ਰਾਜਸਥਾਨ ਫੀਡਰ ਆ, ਇੱਕ ਇਸ ਦੇ ਨਾਲ ਹੀ ਆ ਪੰਜਾਬ ਫੀਡਰ। ਆਪਾਂ ਪਹੁੰਚ ਚੁੱਕੇ ਆ ਭਾਈ ਦਾਨ ਸਿੰਘ ਜੀ ਗੇਟ ਕੋਲ, ਭਾਈ ਦਾਨ ਸਿੰਘ ਬਰਾੜ, ਜਿਹੜੇ ਕਿ ਜਦੋਂ ਗੁਰੂ ਗੋ- ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਵਿਖੇ ਮੁਗਲਾਂ ਨਾਲ ਜੰਗ ਹੋਈ ਸੀ ਤਾਂ ਉਸ ਸਮੇਂ ਭਾਈ ਦਾਨ ਸਿੰਘ ਬਰਾੜ ਜੀ ਹੇਠ ਅਨੇਕਾਂ ਬਰਾੜਾਂ ਨੇ ਗੁਰੂ ਜੀ ਦਾ ਸਾਥ ਦਿੱਤਾ ਸੀਗਾ ਤੇ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ ਭਾਈ ਦਾਨ ਸਿੰਘ ਗੇਟ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਠਿੰਡਾ ਬਾਈਪਾਸ ਤੇ, ਮੁਕਤਸਰ ਬਠਿੰਡਾ ਬਾਈਪਾਸ ਤੇ। ਤੇ ਆਹ ਹੈ ਚੌਂਕ, ਬਹੁਤ ਸੋਹਣਾ ਲਿਖਿਆ ਆਈ ਲਵ ਸ਼੍ਰੀ ਮੁਕਤਸਰ ਸਾਹਿਬ। ਚਲੋ ਆਪਾਂ ਨੂੰ ਇੱਧਰ ਟਰਨ ਕਰਨਾ ਪਵੇਗਾ। ਹਾਂਜੀ, ਤੇ ਆਪਾਂ ਆਏ ਸੀ ਡੀਸੀ ਆਫਿਸ ਸ਼੍ਰੀ ਮੁਕਤਸਰ ਸਾਹਿਬ, ਪਰ ਇੱਥੇ ਆਪਾਂ ਐਸਡੀਐਮ ਮੈਮ ਨੂੰ ਮਿਲਣਾ ਸੀਗਾ, ਉਹ ਅੱਜ ਮੀਟਿੰਗ ਤੇ ਆ ਤੇ ਸ਼ਾਇਦ ਕੱਲ੍ਹ ਨੂੰ ਆਉਣਾ ਪਊਗਾ। ਅੱਜ ਉਹ ਚੰਡੀਗੜ੍ਹ ਮੀਟਿੰਗ ਤੇ ਗਏ ਹੋਏ ਆ, ਤੇ ਚਲੋ ਕੱਲ੍ਹ ਨੂੰ ਆਵਾਂਗੇ ਫਿਰ। ਇੱਥੇ ਪਹਿਲਾਂ ਆਮ ਹੀ ਦੁਕਾਨਾਂ ਹੀ ਹੁੰਦੀਆਂ ਸੀਗੀਆਂ, ਹੁਣ ਇਹਨਾਂ ਦੀ ਸ਼ੇਪ ਵੀ ਵਧੀਆ ਮਾਡਰਨ ਹੋ ਗਿਆ ਸਿਸਟਮ, ਜਿਵੇਂ ਆਊਟਲੈਟ ਨਹੀਂ ਹੁੰਦਾ ਇਦਾਂ ਹੋ ਗਿਆ। ਬ੍ਰਾਂਡਸ ਵਗੈਰਾ ਸਾਰੇ ਆ ਗਏ। ਵਿਊ ਦੇਖੋ ਤੁਸੀਂ, ਬਹੁਤ ਘੈਂਟ ਵਿਊ ਆ। ਹਜੇ ਤਾਂ ਕੁਛ ਅੰਡਰ ਕੰਸਟਰਕਸ਼ਨ ਆ। Nanak Hut wholesale rate X Y Z ਇਸ ਕੈਫੇ, ਬਹੁਤ ਘੈਂਟ ਵਿਊ ਆ, ਗ੍ਰੇਟ ਲੁੱਕ। ਇਹ ਵੀ ਇੱਕ ਤਰ੍ਹਾਂ ਦਾ ਆਊਟਲੈਟ ਹੀ ਬਣਨ ਜਾ ਰਿਹਾ, ਆਊਟਲੈਟ ਹੀ ਹੈ ਇੱਕ ਤਰ੍ਹਾਂ ਦਾ, ਕਿਉਂਕਿ ਬ੍ਰਾਂਡਸ ਵਗੈਰਾ ਵੀ ਆ ਗਏ। ਜਿਵੇਂ ਮੁਕਤਸਰ ਸਾਹਿਬ ਆ ਚਾਹ ਚੂਰੀ ਚੂਰੀ ਵਾਲੇ, ਇੱਕ ਮੇਰਾ ਖਿਆਲ ਇਹ ਮੋਹਾਲੀ ਬੱਤੀ ਬੀਚ ਆ ਤੇ ਇੱਕ ਹੈਗੇ ਆ ਸ਼੍ਰੀ ਮੁਕਤਸਰ ਸਾਹਿਬ ਆਹ ਚਾਹ ਚੂਰੀ ਵਾਲੇ। ਚਲੋ ਕਰਦੇ ਆ ਐਂਟਰ ਫਿਰ, ਇੱਥੇ ਕਰਦੇ ਆ ਕੋਈ ਆਰਡਰ। ਆ ਬੈਠੇ ਆ ਬਈ ਅੰਦਰ ਸਾਰਾ ਇਹਨਾਂ ਦਾ। ਇਹ ਜਿਹੜੀ ਥ੍ਰੀ ਬੀ ਟੂ ਮੋਹਾਲੀ ਆ, ਉਹਨਾਂ ਦੀ ਬ੍ਰਾਂਚ ਆ ਚਾਹ ਚੂਰੀ ਵਾਲੀ, ਬਹੁਤ ਫੇਮਸ ਆ ਤੇ ਬਹੁਤ ਵਧੀਆ ਲੱਗਿਆ ਆ ਕੇ ਕੀਤਾ ਆਰਡਰ, ਬਾਕੀ ਖਾ ਵੀ ਕੇ ਦੱਸਾਂਗੇ। ਠੀਕ ਹੈ ਜੀ, ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ ਜਦੋਂ ਕਿਤੇ ਆਓ ਇੱਥੇ। ਇਹ ਜੋ ਚਾਹ ਚੂਰੀ ਦੀ ਬ੍ਰਾਂਚ ਆ, ਇੱਕ ਹੈਗੀ ਆ ਮੇਨ ਇਹਨਾਂ ਦੀ ਮੋਹਾਲੀ ਥ੍ਰੀ ਬੀ ਟੂ, ਤੇ ਇੱਕ ਹੈਗੀ ਆ ਫਿਰੋਜ਼ਪੁਰ, ਤੇ ਇੱਕ ਹੈਗੀ ਆਪਣੇ ਸ਼੍ਰੀ ਮੁਕਤਸਰ ਸਾਹਿਬ। ਤੇ ਇਹਨਾਂ ਦੇ ਜੋ ਸਟਾਫ ਆ ਉਹਨਾਂ ਤੋਂ ਮੈਨੂੰ ਜਾਣਕਾਰੀ ਮਿਲੀ ਆ ਤੇ ਵਧੀਆ ਖਾਣਾ ਇਹਨਾਂ ਦਾ, ਤੁਸੀਂ ਵਿਜ਼ਿਟ ਕਰੋ। ਆਪਾਂ ਆਰਡਰ ਕੀਤਾ ਸੀ, ਆਰਡਰ ਆ ਗਿਆ ਆਪਣਾ, ਕਰਦੇ ਹਾਂ ਟਰਾਈ।
ਤਾਂ ਆਪਾਂ ਹੁਣ ਚਾਏ ਚੂਰੀ ਵਾਲਿਆਂ ਦੇ ਸਨੈਕਸ ਲੈ ਲਏ ਸੀਗੇ ਤੇ ਨਾਲ ਇੱਕ ਲਿਆ ਸੀ ਕੋਲਡ ਡਰਿੰਕ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਵਾਪਸ। ਬਹੁਤ ਵਧੀਆ ਲੱਗਿਆ, ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ ਜੀ। ਰੇਟ ਪੀਜ਼ਾ ਕਰਾ ਲਿਆ ਪੈਕ, ਹੁਣ ਲੈ ਕੇ ਜਾਵਾਂਗੇ ਘਰੇ। ਬਾਈ ਕਰੀ ਜਾਂਦਾ ਪੀਜ਼ੇ ਨੂੰ ਪੈਕ।